ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਜੀ ਬੱਸ ਤੇ ਟ੍ਰੇਨ ਦਾ ਪਹਿਲਾ ਸਫ਼ਰ, ਤੇ ਸਾਡੇ ਇੱਥੇ ਰਿਲੇਟਿਵ ਸੀਗੇ, ਉਹਨਾਂ ਨੂੰ ਵੀ ਅੱਜ ਮਿਲਣ ਜਾਣਾ ਤੇ ਉਹਦੇ ਰਿਲੇਟਡ ਬਾਕੀ ਜੋ ਜੋ ਰਸਤੇ 'ਚ ਦਿਖਿਆ ਤਾਂ ਮੈਂ ਤੁਹਾਨੂੰ ਦਿਖਾਊਂਗਾ। ਤੇ ਆਹ ਟਿਕਟਾਂ ਦਿਖਾਈਆਂ ਤੁਹਾਨੂੰ, ਇਹ ਟਿਕਟ ਅਸੀਂ ਜਿੱਦਾਂ ਕਰਿਆਨੇ ਦੀ ਦੁਕਾਨ ਤੋਂ ਲਈ ਸੀ, ਉਹ ਜਿਹੜੀ ਮਸ਼ੀਨ ਜਿਹੀ ਆ ਉਹਦੇ ਵਿੱਚ ਪਾ ਦਿਓ ਤਾਂ ਉਹ ਪੰਚ ਹੋ ਕੇ ਹੋ ਜਾਂਦੀ ਆ ਤੇ ਮਤਲਬ ਟਿਕਟ ਤੁਹਾਡੀ ਕੱਟ ਹੋ ਗਈ। ਤੇ ਇੱਥੇ ਮਤਲਬ ਕਰਿਆਨੇ ਦੀ ਦੁਕਾਨ ਤੋਂ ਵੀ, ਜਿੱਦਾਂ ਬੱਸ ਸਟਾਪਾਂ ਦੇ ਨਾਲ ਜਿਹੜੀਆਂ ਦੁਕਾਨਾਂ ਹੁੰਦੀਆਂ ਛੋਟੀਆਂ, ਉੱਥੋਂ ਵੀ ਮਿਲ ਜਾਂਦੀਆਂ ਟਿਕਟਾਂ। ਤੇ ਬਾਕੀ ਬੱਸ ਸਟੈਂਡਾਂ 'ਤੇ ਤਾਂ ਮਿਲਦੀਆਂ ਮਿਲਦੀਆਂ ਹੀ ਆ, ਹੈ ਨਾ। ਤੇ ਇੱਦਾਂ ਪੰਚ ਹੋ ਕੇ ਵਿੱਚੋਂ ਮਸ਼ੀਨ ਦੇ ਨਿਕਲ ਜਾਂਦੀ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਨਾ। ਫਿਰ ਅਸੀਂ ਆ ਗਏ ਹਾਂ ਜੀ ਆਹ ਵਰੋਨਾ ਦੇ ਸਟੇਸ਼ਨ 'ਤੇ। ਇਹ ਵਰੋਨਾ ਦਾ ਸਟੇਸ਼ਨ ਆ। ਇਹਦੇ ਬਾਹਰ ਸਾਈਡ 'ਤੇ, ਬਾਹਰ ਇਹਦੇ ਜਿੱਥੇ ਆਹ ਗੇਟ ਜਿਹਾ ਦੀਂਹਦਾ, ਬੱਸਾਂ ਆਉਂਦੀਆਂ, ਅੰਦਰ ਸਟੇਸ਼ਨ ਆ ਇਹਦੇ। ਤੇ ਅਸੀਂ ਸਾਰੀ ਫੈਮਿਲੀ ਦੇ ਨਾਲ ਜਾ ਰਹੇ ਹਾਂ। ਤੇ ਉਹ italy ਦੀ ਪੁਲਿਸ ਜੀ। ਟ੍ਰੇਨ ਦੀਆਂ ਟਿਕਟਾਂ ਲੈ ਕੇ ਅਸੀਂ ਸਟੇਸ਼ਨ ਤੋਂ ਬਹਿ ਗਏ ਹਾਂ ਟ੍ਰੇਨ ਦੇ ਵਿੱਚ। ਤੇ ਨਿਆਣੇ ਆਪਣੀਆਂ ਆਈਸਕ੍ਰੀਮਾਂ ਇੰਜੋਏ ਕਰ ਰਹੇ ਆ। ਤੇ ਆਹ ਮੱਕੀ ਆ ਜੀ, ਆਹ ਦੇਖੋ ਮੱਕੀ ਲੱਗੀ ਹੋ ਸਾਰੀ। ਸਾਰਾ ਪੰਜਾਬ ਵਾਂਗੂ ਖੇਤੀ ਸਾਰੀ ਸੇਮ ਪੰਜਾਬ ਵਾਂਗੂ ਹੀ ਹੁੰਦੀ ਆ, ਸਾਰਾ ਕੁਛ ਸੇਮ ਹੀ ਆ, ਬਸ ਸਿਸਟਮ ਦਾ ਫਰਕ ਆ ਨਾ। ਤੇ ਆਹ ਇਹਨਾਂ ਦੇ ਸਟੇਸ਼ਨ ਆ, ਸਟੇਸ਼ਨ ਵੀ ਇੱਦਾਂ ਪੁਰਾਣਾ ਹੀ ਆ, ਜਿੱਦਾਂ ਪੁਰਾਣਾ ਸਟਰਕਚਰ ਜਿਹੜਾ ਬਣਿਆ, ਬਹੁਤ ਇੱਥੇ ਪੁਰਾਣੀਆਂ ਚੀਜ਼ਾਂ ਨੂੰ ਸਾਂਭਿਆ ਇਹਨਾਂ ਲੋਕਾਂ ਨੇ, ਹੈ ਨਾ। ਆਹ ਫਾਟਕ ਆ ਗਿਆ। ਤੇ ਮਤਲਬ ਕਾਫੀ ਇਹਨਾਂ ਨੇ ਜਿਹੜਾ ਬਿਲਡਿੰਗ ਦਾ ਸਟਰਕਚਰ ਜ਼ਿਆਦਾ, ਮਤਲਬ ਇਹਨਾਂ ਨੇ ਸਾਫ਼ ਸਫਾਈ 'ਤੇ ਕਾਫੀ ਧਿਆਨ ਰੱਖਿਆ। ਆਹ ਅਸੀਂ ਪਹੁੰਚ ਗਏ ਸੀ, ਰਾਤੀਂ ਸਟੇ ਕੀਤੀ ਜੀ ਤੇ ਭਾਜੀ ਹੁਣਾਂ ਦੇ ਕੋਲ। ਤੇ ਆਹ ਹੈਗਾ ਜੀ ਸਤਾਲਾ, ਜਿੱਥੇ ਮੱਝਾਂ, ਗਾਵਾਂ, ਸੂਰ, ਜਿੱਦਾਂ ਡੇਅਰੀ ਫਾਰਮ ਕਹਿ ਲਓ, ਉਹੀ ਚੀਜ਼ ਆ ਹੁੰਦੇ ਸਤਾਲੇ ਜੀ। ਤੇ ਇੱਥੇ ਸਮੈਲ ਬੜੀ ਥੋੜ੍ਹੀ ਬੜੀ ਗੰਦੀ ਜਿਹੀ ਆ ਰਹੀ ਸੀ। ਉਹ ਪੂਰੇ ਬਾਇਓਗੈਸ ਪਲਾਂਟ ਸਤਾਲੇ ਦੇ ਨਾਲ, ਉਹ ਗੋਲ ਗੋਲ ਜਿਹੇ ਜਿਹੜੇ ਪਿੱਛੇ ਦੀਂਹਦੇ ਆ, ਉਹ ਬਾਇਓਗੈਸ ਪਲਾਂਟ ਵੀ ਬਣਾਏ ਹੋਏ ਇਹਨਾਂ ਨੇ। ਆਹ ਵੀ ਮੱਕੀ ਬੀਜੀ ਹੋ ਸਾਰੀ ਰੋਡ ਦੇ ਨਾਲ ਨਾਲ। ਤੇ ਅਸੀਂ ਸਵੇਰੇ ਫਿਰ ਮਿਠਾਈ ਲੈਣ ਗਏ ਸੀਗੇ। ਇੱਥੇ ਸੈਣੀ ਪੈਲੇਸ ਹੈ ਜੀ, ਬਹੁਤ ਮਸ਼ਹੂਰ, ਤੇ italy ਦੇ ਵਿੱਚ ਵੀ ਇੱਥੇ ਬਣਾਇਆ ਨੇ। ਆਹ ਹੈਗਾ saini palace. ਇਹਨਾਂ ਨੇ ਮੂਹਰੇ ਸਵੀਟ ਸ਼ਾਪ ਖੋਲ੍ਹੀ ਹੋਈ ਆ ਤਾਂ ਪਿੱਛੇ ਹਾਲ ਬਣਾਇਆ ਆ। ਤੇ ਮੈਰਿਜ ਕਰਨੇ ਲਈ, ਪਾਰਟੀ ਕਰਨੇ ਲਈ, ਹੈ ਨਾ, ਜਿੱਦਾਂ ਮਰਜ਼ੀ ਤੁਸੀਂ ਇੱਥੇ ਕਰ ਸਕਦੇ ਆ। ਤੇ ਇਹਨਾਂ ਦਾ ਮੈਂ ਕੰਟੈਕਟ ਨੰਬਰ ਵੀ, ਇਹਨਾਂ ਦਾ ਕਾਰਡ ਵਿੱਚ ਮੈਂਸ਼ਨ ਕਰੂੰਗਾ ਤੇ ਥੋੜ੍ਹਾ ਜਿਹਾ ਤੁਹਾਨੂੰ ਦਿਖਾਊਂਗਾ ਵੀ ਵਿਊ ਇਹਦਾ ਪੈਲਸ ਦਾ। ਤੇ ਆਹ ਇਹਦੀ ਐਂਟਰੈਂਸ 'ਤੇ ਆ ਨਾ, ਆਹ ਇਹਦੀ ਐਂਟਰੈਂਸ ਆ, ਇੱਧਰ ਡੈਕੋਰੇਸ਼ਨ ਕੀਤੀ ਹੁੰਦੀ ਆ। ਮਤਲਬ ਕੋਈ ਵੀ ਜਿਹੜੇ ਆਪਣੇ ਪੰਜਾਬੀ ਭਰਾ ਆ, ਇੱਥੇ ਕੋਈ ਵੀ ਮੈਰਿਜ ਜਾਂ ਕੋਈ ਵੀ ਪਾਰਟੀ ਫੰਕਸ਼ਨ ਕਰਨਾ ਚਾਹੁੰਦੇ ਆ ਤਾਂ ਇੱਥੇ ਅਰੇਂਜ ਕਰ ਸਕਦੇ ਆ ਨਾ। ਤੇ ਵਧੀਆ ਆ, ਸੋਹਣਾ, ਹਾਂਜੀ, ਰੋਡ ਦੇ ਉੱਤੇ ਹੀ ਆ, ਮੇਨ ਰੋਡ ਦੇ ਉੱਤੇ ਹੀ ਬਣਾਇਆ ਆ ਇਹਨਾਂ ਨੇ।
ਇਹ ਆ ਜੀ ਅੰਦਰ ਹਾਲ। ਇਹ ਸਾਰਾ ਮਤਲਬ 50-60 ਬੰਦਿਆਂ ਦੀ ਸੀਟਿੰਗ ਤਾਂ ਦੀਂਹਦੀ ਪਈ ਸੀ ਹੁਣੇ ਹੀ। ਹਾਂਜੀ, ਬਾਕੀ ਉਹਨਾਂ ਨਾਲ ਫਿਰ ਗੱਲਬਾਤ ਕਰਕੇ ਤੁਸੀਂ ਉੱਦਾਂ ਦੀ ਮੈਨੇਜਮੈਂਟ ਕਰ ਸਕਦੇ ਆ, ਜਿੰਨੇ ਕੁ ਪਰਸਨ ਹੋਣਗੇ। ਤੇ ਆ ਇਹਨਾਂ ਦਾ ਐਂਟਰੈਂਸ ਤੇ ਜਿੱਦਾਂ ਇਹਨਾਂ ਨੇ ਮੂਹਰੇ ਆਪਣਾ ਮਿਠਾਈ ਵੀ ਰੱਖੀਆਂ, ਜਾਣੀ ਕਿ ਇੱਦਾਂ ਸਾਰਾ ਰੱਖਿਆ ਆ ਸਮਾਨ। ਭਾਜੀ ਹੁਣੀ ਵੀ ਨਾਲ, ਅਸੀਂ ਸਾਰੇ ਜਣੇ ਇਕੱਠੇ ਆਏ ਸੀਗੇ। ਇੱਥੇ ਇਹਨਾਂ ਨੇ ਸਵੀਟਸ ਵੀ ਰੱਖੀਆਂ ਆ, ਵਾਈਨਸ, ਵਿਸਕੀ ਵੀ ਹੈਗੀ ਆ। ਮਤਲਬ ਸਵੀਟਸ ਵੀ ਵਧੀਆ ਸਾਫ਼ ਸੁਥਰੀਆਂ ਸਾਰੀਆਂ ਰੱਖੀਆਂ ਇਹਨਾਂ ਨੇ। ਤੇ ਅਸੀਂ ਵੀ ਇੱਥੋਂ ਇੱਕ ਡੱਬਾ ਲੈਣ ਆਏ ਸੀ ਮਿਠਾਈ ਦਾ, ਕਿਉਂਕਿ ਰਾਤੀ ਹਨੇਰਾ ਹੋ ਗਿਆ ਸੀ, ਅਸੀਂ ਲੇਟ ਪਹੁੰਚੇ ਤੇ ਟ੍ਰੇਨਾਂ ਬੱਸਾਂ 'ਚ ਬਹੁਤ ਟਾਈਮ ਲੱਗ ਜਾਂਦਾ ਨਾ। ਤੇ ਆਹ ਇਹਨਾਂ ਦਾ ਕੰਟੈਕਟ ਨੰਬਰ ਹੈ ਜੀ, ਨਿਊ saini palace, ਠੀਕ ਹੈ ਜੀ। ਤੁਸੀਂ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਕੋਈ ਵੀ ਕੰਟੈਕਟ ਕਰ ਸਕਦੇ ਆ। ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਵੀ ਫੰਕਸ਼ਨ ਅਰੇਂਜ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਆ ਨਾ। ਤੇ ਅਸੀਂ ਪਿੰਡ ਦੇ ਵਿੱਚ ਵੀ ਸਾਰਾ ਘੁੰਮੇ ਨਾ, ਭਾਜੀ ਹੁਣਾਂ ਦੇ ਪਿੰਡ 'ਚ ਵੀ, ਤੇ ਜਿਹੜੀ ਉਹਨਾਂ ਦੀ ਜਿੱਥੇ ਉਹ ਕੰਪਨੀ 'ਚ ਕੰਮ ਕਰਦੇ ਉੱਥੇ ਵੀ।
ਹਾਂ, ਇਹ ਤਾਂ ਆਪਣਾ ਪਿੰਡ ਆ, ਇੱਧਰ ਦੀ ਫੈਕਟਰੀ। ਆਹ ਸਾਰੀਆਂ ਫੈਕਟਰੀਆਂ।
ਇੰਡਸਟਰੀਅਲ ਏਰੀਆ ਹੀ ਆ ਨਾ ਇਹ।
ਉਹ ਸਾਡਾ ਲਾਸਟ ਕਪਨ ਜਿੱਥੇ ਅਸੀਂ ਕੰਮ ਕਰਦੇ ਹਾਂ। ਹਾਂ। ਪਾਲੀ ਸਾਈਡ।
ਅੱਛਾ, ਇਹ ਤਾਂ ਭਾਜੀ ਕੋਲ ਹੀ ਆ ਨਾ ਤੁਹਾਡੇ ਇੱਥੇ ਨੇੜੇ ਹੀ।
ਉਹ ਲਾਸਟ ਕਪਨ ਉਹਨੇ ਦਿੱਤਾ, ਉੱਧਰ ਕੰਮ ਕਰਦਾ, ਫੈਕਟਰੀ ਆ ਪੂਰੀ। ਉਹ ਤੋਂ ਬਾਅਦ ਪਾਲੀ ਸਾਈਡ ਵੀ ਇੱਕ ਹੋਰ ਫੈਕਟਰੀ ਆ ਕਾਪਰ ਦੀ ਵਾ। ਆਹ ਸਾਰੀ ਆ ਪੂਰੀ।
ਵਧੀਆ ਆ। ਹੈਗੀ ਇੱਧਰ ਵੀ ਇੰਡਸਟਰੀ ਵਧੀਆ ਹੈ, ਏਦਾਂ ਦੀ ਗੱਲ ਨਹੀਂ।
ਹਾਂ, ਇਹ ਪੂਰੀ ਪਿੱਛੇ ਤੱਕ ਹੈ ਵੱਡੀ।
ਇਹ ਪਿੰਡ ਦਾ ਜੀ ਅੱਡਾ, ਜਿੱਦਾਂ ਮੇਨ ਸੈਂਟਰ ਹੁੰਦਾ ਨਾ, ਤੇ ਇੱਦਾਂ ਸਾਰੇ ਪਿੰਡਾਂ ਦੇ ਵਿੱਚ ਹੁੰਦਾ, ਤੇ ਇਹ ਇਸ ਪਿੰਡ ਦਾ ਸੈਂਟਰ ਆ ਨਾ, ਜਿੱਦਾਂ ਅੱਡਾ ਕਹਿ ਲਓ, ਜਾਣੀ ਕਿ ਇੱਥੇ ਸਾਰੀ ਮਾਰਕੀਟ ਆਲੇ ਦੁਆਲੇ ਨਾ, ਮੇਨ ਮਾਰਕੀਟ ਆ, ਤੇ ਇੱਦਾਂ ਸਾਰੇ ਹੁੰਦੇ, ਉਹਨਾਂ ਦੇ ਪਿੰਡ ਦੀ ਇਹ ਮਾਰਕੀਟ ਆ।
ਇੱਕ ਚੀਜ਼ ਹੋਰ ਜੀ, ਆਹ ਦੇਖੋ, ਇੱਥੇ ਬੁੜੀਆਂ ਤੇ ਬੁੜੇ ਵੀ ਸਾਈਕਲ ਚਲਾਉਂਦੇ ਆ ਨਾ। ਆਪਣੇ ਇੰਡੀਆ 'ਚ ਇੱਦਾਂ ਨਹੀਂ ਹੈਗਾ। ਆਪਣੇ ਤਾਂ ਜਿੱਦਾਂ ਬੰਦਾ ਇੱਕ ਟਾਈਮ ਤੋਂ ਬਾਅਦ ਕਹਿੰਦਾ ਜੀ ਮੈਂ ਰਿਟਾਇਰ ਹੀ ਹੋ ਗਿਆ, ਇੱਥੇ ਰਿਟਾਇਰ ਨਹੀਂ ਹੁੰਦੇ। ਇਹ ਇਹਨਾਂ ਦਾ ਖਾਣਾ ਪੀਣਾ ਬੜਾ ਆਪਣਾ ਧਿਆਨ ਨਾਲ ਖਾਂਦੇ ਆ, ਬੜਾ ਮਤਲਬ ਖਾਣਾ ਪੀਣਾ ਇਹਨਾਂ ਦਾ ਬਹੁਤ ਵਧੀਆ ਆ। ਅਤੇ ਆਪਣਾ ਇਹ ਇੱਦਾਂ ਕੰਮ ਵੀ ਕਰਦੇ ਰਹਿੰਦੇ ਲਾਸਟ ਟਾਈਮ ਤੱਕ, ਸਾਈਕਲ ਚਲਾਉਂਦੇ, ਬੁੜੀਆਂ ਬੁੜੇ ਵੀ ਇੱਦਾਂ ਹੀ ਘੁੰਮਦੇ ਫਿਰਦੇ ਆ। ਇਹਨਾਂ ਦੀ ਇਹ ਬੰਦਿਆਂ ਦੀ ਖਾਸੀਅਤ ਹੈ ਇੱਥੇ ਇਟਾਲੀਅਨਾਂ ਦੀ। ਇਹ ਆ ਗਿਆ ਜੀ ਪਿੰਡ ਦਾ ਸਟੇਸ਼ਨ, ਭਾਜੀ ਹੁਣਾਂ ਦੇ ਪਿੰਡ ਦਾ। ਅਤੇ ਇੱਥੋਂ ਆਪਾਂ ਮਾਨਤੋਵਾ ਦੀ ਟ੍ਰੇਨ ਲੈ ਲਈ ਆ ਅਤੇ ਇੱਥੋਂ ਅਸੀਂ ਜਾ ਰਹੇ ਹਾਂ ਮਾਨਤੋਵਾ। ਇਹ ਆ ਗਏ ਜੀ ਮਾਨਤੋਵਾ ਦੀ ਲੇਕ, ਬਹੁਤ ਸੋਹਣੀ ਲੇਕ ਹੈ, ਛੋਟੀ ਜਿਹੀ। ਇਹ ਮਾਨਤੋਵਾ ਦੀ ਲੇਕ।
Si informano i titolari di abbonamenti Intercity e regionali di Trenitalia che è possibile verificare il diritto all'indennità secondo il modello di calcolo definito dalla delibera ART numero 106 2018. Informazioni e limitazioni sono disponibili su www.trenitalia.com presso le principali biglietterie e agenzie di viaggio abilitate.
Questa è tutta moda, ma che scherzi. Tutta moda questa.
ਅਸੀਂ ਪਹੁੰਚ ਗਏ ਹਾਂ ਜੀ ਵਰੋਨਾ ਅਤੇ ਮਾਨਤੋਵਾ ਤੋਂ ਵੀ ਟ੍ਰੇਨ ਚੇਂਜ ਕਰਨੀ ਪੈਂਦੀ ਆ ਨਾ, ਫਿਰ ਆ ਗਿਆ ਸੀ ਵਰੋਨਾ। ਇਹ ਵਰੋਨਾ ਦਾ ਸਟੇਸ਼ਨ ਆ ਅਤੇ ਵਰੋਨਾ ਉਤਰ ਕੇ ਅਸੀਂ ਲਈਆਂ ਬੱਸ ਦੀਆਂ ਟਿਕਟਾਂ। ਆਹ ਮਸ਼ੀਨਾਂ ਜਿਹੀਆਂ 'ਚੋਂ ਨਿਕਲ ਜਾਂਦੀਆਂ, ਜਿੰਨੇ ਪੈਸੇ ਆ ਉਨੇ ਪਾ ਦਿਓ ਤਾਂ ਟਿਕਟਾਂ ਆ ਜਾਂਦੀਆਂ ਬਾਹਰ। ਅਤੇ ਇੱਥੋਂ ਟਿਕਟਾਂ ਲੈ ਕੇ, ਇੱਥੋਂ ਮੋਲ ਹੈ ਇੱਕ ਵਰੋਨਾ ਦੇ ਵਿੱਚ ਬਹੁਤ ਵੱਡਾ। ਅਸੀਂ ਥੋੜ੍ਹਾ ਸਮਾਨ ਲੈਣਾ ਸੀਗਾ ਕੁਛ ਅਤੇ ਉੱਦਾਂ ਚਲੋ ਘੁੰਮ ਵੀ ਲਵਾਂਗੇ, ਪਹਿਲੀ ਵਾਰ ਮੈਂ ਵੀ ਆਇਆ ਸੀਗਾ ਅਤੇ ਭਾਜੀ ਹੁਣੀ ਵੀ ਸਾਰੇ ਨਾਲ ਸੀਗੇ, ਤਾਂ ਫਿਰ ਅਸੀਂ ਚੱਲ ਗਏ ਮੋਲ 'ਚ। ਅਤੇ ਆਹ ਜੀ ਇੱਥੇ ਦਾ ਸਟੇਸ਼ਨ ਦਾ ਨਕਸ਼ਾ ਜਿਹਾ ਬਣਾਇਆ ਉਹਨਾਂ ਨੇ। ਆਹ ਵਰੋਨਾ ਦਾ ਸਟੇਸ਼ਨ ਆ ਬਾਹਰੋਂ। ਅਤੇ ਅਸੀਂ ਥੋੜ੍ਹਾ ਸ਼ਾਮੀ ਲੇਟ ਆ ਗਏ ਸੀਗੇ, ਥੋੜ੍ਹਾ ਲੇਟ ਹੋ ਗਏ ਉੱਥੋਂ ਆਉਂਦੇ ਆਉਂਦੇ। ਟ੍ਰੇਨਾਂ 'ਚ ਵੀ, ਬੱਸਾਂ 'ਚ ਟਾਈਮ ਬਹੁਤ ਲੱਗਦਾ। ਇੱਥੇ ਟਰਾਂਸਪੋਰਟੇਸ਼ਨ ਦੀ ਬਹੁਤ ਪ੍ਰੋਬਲਮ ਹੈ। ਇੱਥੇ ਤੁਹਾਡੇ ਕੋਲ ਨਾ ਸਾਧਨ ਜ਼ਰੂਰੀ ਹੈ ਇੱਥੇ।
ਹਰ ਬੰਦੇ ਕੋਲ ਨਾ ਇੱਥੇ ਸਾਧਨ, ਜੇ ਫੈਮਿਲੀ ਆ ਤਾਂ ਤੁਹਾਡੇ ਕੋਲ ਕਾਰ ਬਹੁਤ ਇੰਪੋਰਟੈਂਟ ਆ ਨਾ ਇੱਥੇ। ਅਤੇ ਇਹ ਐਡੀਗੋ ਮੋਲ ਹੈ ਜੀ ਇੱਥੇ ਦਾ ਬਹੁਤ ਵੱਡਾ, ਵਰੋਨਾ ਦਾ ਨਾ। ਅਤੇ ਅਸੀਂ ਆ ਗਏ ਮੋਲ, ਅਤੇ ਮੋਲ ਦੇ ਵਿੱਚ ਫਿਰ ਤੁਸੀਂ ਨਾਲ ਨਾਲ ਆ ਜਾਓ, ਦੇਖ ਲਓ ਜੀ ਸਾਰੇ ਜਾਣੇ। ਤਾਂ ਸਭ ਤੋਂ ਪਹਿਲਾਂ ਅਸੀਂ ਗਏ ਜੀ ਜਿਹੜਾ ਇੱਥੇ ਸਾਧਨ ਦੀ ਪ੍ਰੋਬਲਮ ਆ, ਕਿਉਂਕਿ ਮੇਰੇ ਕੋਲ ਕੋਈ ਸਾਧਨ ਨਹੀਂ ਹੈਗਾ। ਅਤੇ ਤੁਹਾਨੂੰ ਪਤਾ ਬਿਚਕਲੇਤਾ italy ਦਾ ਫੇਮਸ ਆ, ਫਿਰ ਇੱਥੇ ਬਿਚਕਲੇਤਾ ਚਾਹੀਦਾ ਆ। ਅਤੇ ਕਿਉਂਕਿ ਇੱਥੇ ਨੇੜੇ ਤੇੜੇ ਜਾਣਾ ਜਾਂ ਕੋਈ ਕੰਮ ਕਰਨ ਜਾਣਾ ਜਾਂ ਕਿਤੇ ਮਾਰਕੀਟ ਨੂੰ ਜਾਣਾ, ਸਮਾਨ ਲੈਣ ਜਾਣਾ, ਤਾਂ ਬਹੁਤ ਮੁਸ਼ਕਿਲ ਆਉਂਦੀ ਆ। ਬੱਸਾਂ ਦੀ ਵੀ ਟਾਈਮਿੰਗ ਹੁੰਦੀ ਆ ਪਿੰਡਾਂ ਪੁੰਡਾਂ ਦੇ ਵਿੱਚ, ਇੱਥੇ ਸਭ ਤੋਂ ਵੱਡੀ ਪ੍ਰੋਬਲਮ ਆ ਨਾ। ਤਾਂ ਆਹ ਮੈਨੂੰ ਡੁਕਾਟੀ ਪਸੰਦ ਆਈ ਜੀ, ਚਾਰਜਿੰਗ ਵਾਲੀ ਆ ਈ ਸਕੂਟਰ ਇਹ। ਅਤੇ ਫਿਰ ਇਹ ਅਸੀਂ ਜੀ ਇੱਥੋਂ ਬਾਏ ਕੀਤਾ ਈ ਸਕੂਟਰ, ਡੁਕਾਟੀ ਕੰਪਨੀ ਦਾ, ਜਿਨ੍ਹਾਂ ਦੇ ਬਾਈਕਾਂ ਵੀ ਆਉਂਦੀਆਂ ਨਾ ਬਹੁਤ ਪੁਰਾਣੀਆਂ। ਅਤੇ ਇਹ 360 ਦਾ ਲੱਗਾ ਸੀ ਡਿਸਕਾਊਂਟ 'ਤੇ, 360 ਯੂਰੋ ਦਾ। ਅਤੇ ਬਾਕੀ MI ਦੇ ਵੀ ਸੀ, ਹੋਰ ਵੀ ਬਹੁਤ ਸੀਗੇ, ਕੁਛ ਮਹਿੰਗੇ ਵੀ ਸੀਗੇ। ਫਿਰ ਹਜੇ ਇੰਨਾ ਕੁ ਠੀਕ ਆ ਬਜਟ ਦੇ ਵਿੱਚ, ਅਤੇ ਫਿਰ ਹੌਲੀ ਹੌਲੀ ਜਿੱਦਾਂ ਜਿੱਦਾਂ ਕੰਮ ਕਰਾਂਗੇ ਫਿਰ ਦੇਖਾਂਗੇ। ਹਾਂ ਜੀ, ਹੁਣ ਆਪਾਂ ਕਰਾ ਲਈ ਬਿਲਿੰਗ ਉਹਦੀ, ਆ ਗਿਆ ਬਿੱਲ ਜੀ। ਮੁਬਾਰਕਾਂ ਮੈਨੂੰ ਸਾਰਿਆਂ ਨੂੰ। ਅਤੇ ਆਹ ਆ ਗਿਆ ਜੀ ਸਾਡਾ ਬੁਲਟ ਡੁਕਾਟੀ। ਪਿੰਡ ਵਾਲਾ ਤਾਂ ਛੱਡਿਆ ਆ, ਤਾਂ ਹੁਣ ਇਹ ਡੁਕਾਟੀ ਚੱਲੂ ਇੱਥੇ। ਅਤੇ ਇਹ ਮੋਲ ਹੈ ਜੀ। ਬਾਕੀ ਫਿਰ ਅਸੀਂ ਮੋਲ 'ਚੋਂ ਥੋੜ੍ਹਾ ਖਾ ਪੀ ਕੇ, ਭੁੱਖ ਲੱਗ ਗਈ ਸੀ, ਤਾਂ ਫਿਰ ਉੱਥੋਂ ਅਸੀਂ ਨਿਕਲ ਗਏ। ਅਤੇ ਸਾਨੂੰ ਨਿਕਲਦਿਆਂ ਨਿਕਲਦਿਆਂ ਹੋ ਗਿਆ ਹਨੇਰਾ ਜੀ, ਕਿਉਂਕਿ ਬੱਸਾਂ ਦੀ ਟਾਈਮਿੰਗ ਪਤਾ ਨਹੀਂ ਸੀ ਉੱਥੋਂ ਜਾਣ ਦੀ। ਜਦੋਂ ਅਸੀਂ ਬਾਹਰ ਗਏ ਤਾਂ ਮੋਲ 'ਚੋਂ ਬਾਹਰ ਨਿਕਲੇ, ਨਾਲ ਹੀ ਬੱਸ ਸਟੋਪ ਆ, ਉੱਥੋਂ ਸਾਡਾ 20 ਮਿੰਟ ਪਹਿਲਾਂ ਬੱਸ ਨਿਕਲ ਗਈ ਸੀਗੀ। ਅਤੇ ਉਹਦੇ ਕਰਕੇ ਫਿਰ ਸਾਨੂੰ ਫਿਰ ਟੈਕਸੀ ਵਾਲੇ ਨੂੰ ਵੀ ਫੋਨ ਕੀਤਾ, ਅਤੇ ਉਹ ਵੀ ਨਹੀਂ, ਕਹਿੰਦੇ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਬਿਜ਼ੀ ਹਾਂ। ਅਤੇ ਫਿਰ ਸਾਨੂੰ ਉੱਥੋਂ ਵਰੋਨਾ ਸਟੇਸ਼ਨ ਤੱਕ ਤੁਰ ਕੇ ਜਾਣਾ ਪਿਆ। ਮਤਲਬ ਬੱਚਿਆਂ ਦੇ ਨਾਲ ਬਹੁਤ ਔਖਾ ਹੋ ਜਾਂਦਾ। ਅਤੇ ਆਹ ਜਿਹੜਾ ਬੋਕਸ ਵੀ ਸੀਗਾ ਅਤੇ ਈ ਸਾਈਕਲ ਵਾਲਾ, ਇਹ ਵੀ ਚੱਕਣਾ ਔਖਾ ਸੀਗਾ। ਫਿਰ ਅਸੀਂ ਬੱਚਿਆਂ ਨੂੰ ਚੱਕ ਲਿਆ ਅਤੇ ਕਰੇਲੋ ਦੇ ਵਿੱਚ ਜਿਹੜਾ ਬੋਕਰ ਹੁੰਦਾ ਨਿਆਣਿਆਂ ਦਾ, ਉਹਦੇ ਵਿੱਚ ਆਪਣੇ ਬੈਗ ਅਤੇ ਉਹਨੂੰ ਰੱਖ ਕੇ ਬੋਕਸ ਨੂੰ ਉਹਨੂੰ ਰੇੜ ਕੇ ਲੈ ਕੇ ਆਏ, ਤਾਂ ਮੇਰੇ ਖਿਆਲ ਘੱਟੋ ਘੱਟ 40-45 ਮਿੰਟ ਸਾਨੂੰ ਇੱਦਾਂ ਤੁਰ ਕੇ ਆਉਣਾ ਪਿਆ ਅਤੇ ਹਨੇਰਾ ਵੀ ਬਹੁਤ ਹੋ ਗਿਆ। ਇੱਦਾਂ ਤੁਹਾਨੂੰ ਮਤਲਬ ਪਰਦੇਸ ਦੇ ਵਿੱਚ ਨਾ ਫੈਮਿਲੀ ਦੇ ਨਾਲ ਬਹੁਤ ਔਖ ਹੁੰਦੀ ਆ ਜੇ ਤੁਹਾਡੇ ਕੋਲ ਸਾਧਨ ਨਹੀਂ ਹੈਗਾ। ਅਤੇ ਗੱਡੀ ਹੋਣੀ ਜ਼ਰੂਰੀ ਆ ਇੱਥੇ ਫੈਮਿਲੀ ਵਾਲੇ ਨੂੰ, ਅਤੇ ਜਿਹੜਾ ਇਕੱਲਾ ਬੰਦਾ ਤਾਂ ਉਹਦੇ ਲਈ ਵੀ ਤੁਹਾਨੂੰ ਸਾਧਨ ਕੋਈ ਨਾ ਕੋਈ ਜ਼ਰੂਰੀ ਆ ਨਾ ਇੱਥੇ। ਆਹ ਇੱਥੇ ਰਸਤੇ ਵਿੱਚ ਇੱਦਾਂ ਨਹਿਰ ਜਿਹੀ ਦੇ ਉੱਤੇ ਇੱਕ ਪੈਲਸ ਜਿਹਾ ਹੋਟਲ ਬਣਿਆ ਬਹੁਤ ਵਧੀਆ, ਅਤੇ ਉਹਦੇ ਕੋਲੋਂ ਤੁਰੇ ਜਾਂਦੇ ਜਾਂਦੇ ਇਹ ਰਿਕਾਰਡ ਕੀਤੀ ਸੀ। ਬਾਕੀ ਇੱਥੇ ਇਹ ਪ੍ਰੋਬਲਮ ਬਹੁਤ ਜ਼ਿਆਦਾ ਮਤਲਬ ਫੇਸ ਕਰਨੀ ਪੈਂਦੀ ਹੈ ਕਿ ਬੱਸਾਂ ਬੁੱਸਾਂ ਦੀ ਸਰਵਿਸ ਕਰਕੇ ਨਾ ਮੁਸ਼ਕਲ ਆਉਂਦੀ ਆ ਬੰਦੇ ਨੂੰ। ਅਤੇ ਫਿਰ ਅਸੀਂ ਵੀ 40-45 ਮਿੰਟ ਤੁਰ ਕੇ ਲੱਗੇ ਸਾਨੂੰ ਉੱਥੋਂ ਜਾਣ ਨੂੰ, ਅਤੇ ਰਾਤੀ ਅਸੀਂ ਹਨੇਰੇ ਹੋਏ ਮੇਰੇ ਖਿਆਲ 'ਚ ਸਟੇਸ਼ਨ 'ਤੇ ਪਹੁੰਚੇ। ਸਟੇਸ਼ਨ 'ਤੇ ਫਿਰ ਟ੍ਰੇਨ ਵੀ ਬੰਦ ਸੀ, ਟ੍ਰੇਨ ਵੀ ਨਹੀਂ ਮਿਲੀ ਸਾਨੂੰ, ਫਿਰ ਸਾਨੂੰ ਵੇਟ ਕਰਨੀ ਪਈ। 10:30 ਵਜੇ ਦੀ ਬੱਸ ਸੀ, 10:30 ਵਜੇ ਜਾਣੀ ਸੀਗੀ, ਤਾਂ ਫਿਰ ਬੱਸ ਦੀ ਵੀ ਵੇਟ ਕਰਨੀ ਪਈ, ਅੱਧਾ ਘੰਟਾ ਘੰਟਾ ਬੱਸ ਦੀ ਵੇਟ ਕੀਤੀ, ਫਿਰ ਬੱਸ ਮਿਲੀ। ਤਾਂ ਫਿਰ ਜਾ ਕੇ ਆਪਾਂ 11, 11:30 ਵਜੇ ਪਹੁੰਚੇ ਆਪਣੇ ਨੀਅਰੈਸਟ ਜਿਹੜਾ ਸਾਡੇ ਹਾਈਵੇ 'ਤੇ ਪਿੰਡ ਸੀਗਾ। ਮੈਨੂੰ ਹਜੇ ਨਾਮ ਨਹੀਂ ਯਾਦ ਹੈਗੇ ਸਾਰਿਆਂ ਦੇ। ਅਤੇ ਉਸ ਤੋਂ ਬਾਅਦ ਫਿਰ ਅਸੀਂ 12 ਵਜੇ ਘਰ।